ਲਓ ਵੀ ਮੇਰੇ ਪੰਜਾਬੀ ਵੀਰੋ, ਅਸੀਂ ਤੁਹਾਡੇ ਮਨੋਰੰਜਨ ਵਾਸਤੇ ਲੈ ਕੇ ਆਏ ਹਾਂ ਪੰਜਾਬੀ ਸੱਭਿਆਚਾਰਕ ਢਿੱਡੀ ਪੀੜਾ ਪਾਉਣ ਵਾਲੀਆਂ ਬੋਲੀਆਂ। ਲੈ ਗੌਰ ਫਰਮਾਇਓ ਤੇ ਕਮੈਂਟਾਂ 'ਚ ਦੱਸਿਓ ਕਿਵੇਂ ਲੱਗੀਆਂ। ਚਲੋ ਵੀ ਹੋ ਸਟਾਰਟ, ਇੱਕ ਦੋ ਤਿੰਨ ਚਾਰ। ਆਉਂਦਾ ਮੁੰਡਿਆ ਵੇ ਜਾਂਦਾ ਮੁੰਡਿਆ, ਆਉਂਦਾ ਮੁੰਡਿਆ ਜਾਂਦਾ ਮੁੰਡਿਆ, ਆਉਂਦਾ ਮੁੰਡਿਆ ਜਾਂਦਾ ਮੁੰਡਿਆ, ਚੱਕ ਲਿਆ ਬਾਜ਼ਾਰ ਵਿੱਚੋਂ ਗਾਨਾ ਵੀ ਬਾਣੀਆਂ ਨੇ ਜੱਟ ਖਾ ਲਿਆ। ਹੈਂ? ਬਾਣੀਆਂ ਨੇ ਜੱਟ ਖਾ ਲਿਆ, ਜੀ ਐਸ ਟੀ ਦਾ ਲੱਭ ਕੇ ਬਹਾਨਾ। ਬਾਣੀਆਂ ਨੇ ਜੱਟ ਖਾ ਲਿਆ, ਜੀ ਐਸ ਟੀ ਦਾ ਲੱਭ ਕੇ ਬਹਾਨਾ। ਲਾਲਿਆਂ ਨੇ ਕਿਸਾਨ ਮਾਂਜਤਾ। ਆਉਂਦੀ ਕੁੜੀਏ ਨੀ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਛੈਣੇ ਵੀ ਅੰਨਦਾਤਾ ਖੇਤੀ ਛੱਡ ਜੂ। ਹੈਂ? ਅੰਨਦਾਤਾ ਖੇਤੀ ਛੱਡ ਜੂ, ਮੱਝ ਮਰ ਜੂ ਚਿੱਚੜ ਵੀ ਨੀ ਰਹਿਣੇ। ਅੰਨਦਾਤਾ ਖੇਤੀ ਛੱਡ ਜੂ, ਮੱਝ ਮਰ ਜੂ ਚਿੱਚੜ ਵੀ ਨੀ ਰਹਿਣੇ। ਅੰਨਦਾਤਾ ਵਾਹੀ ਛੱਡ ਜੂ। ਆਉਂਦਾ ਮੁੰਡਿਆ ਵੇ ਜਾਂਦਾ ਮੁੰਡਿਆ, ਆਉਂਦਾ ਮੁੰਡਿਆ ਜਾਂਦਾ ਮੁੰਡਿਆ, ਆਉਂਦਾ ਮੁੰਡਿਆ ਜਾਂਦਾ ਮੁੰਡਿਆ, ਚੱਕ ਲਿਆ ਬਾਜ਼ਾਰ ਵਿੱਚੋਂ ਕਿੱਲਾਂ ਵੀ ਇੰਸਟਾ ਨੇ ਪੰਜਾਬ ਗਾਲਤਾ। ਹੈਂ? ਇੰਸਟਾਗ੍ਰਾਮ ਨੇ ਪੰਜਾਬ ਗਾਲਤਾ। ਕੁੜੀਆਂ ਅੱਧ ਨੰਗੀਆਂ ਜਿਹੀਆਂ ਹੋ ਕੇ ਬਣਾਉਣ ਰੀਲਾਂ। ਇੰਸਟਾ ਨੇ ਪੰਜਾਬ ਗਾਲਤਾ, ਕੁੜੀਆਂ ਅੱਧ ਨੰਗੀਆਂ ਜਿਹੀਆਂ ਹੋ ਕੇ ਬਣਾਉਣ ਰੀਲਾਂ। ਇੰਸਟਾ ਨੇ ਪੰਜਾਬ ਗਾਲਤਾ, ਕੁੜੀਆਂ ਅੱਧ ਨੰਗੀਆਂ ਜਿਹੀਆਂ ਹੋ ਕੇ ਬਣਾਉਣ ਰੀਲਾਂ। ਵਿਊਆਂ ਪਿੱਛੇ ਇੱਜ਼ਤ ਵੇਚਤੀ। ਆਉਂਦੀ ਕੁੜੀਏ ਬਈ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪੱਲੇ ਵੀ ਲੀਡਰਾਂ ਨੇ ਦੇਸ ਖਾ ਲਿਆ। ਕੀ? ਨੀ ਲੀਡਰਾਂ ਨੇ ਦੇਸ ਖਾ ਲਿਆ। ਬੇ ਤੈਨੂੰ ਸੁਰਤ ਆ ਕੀ ਬੋਲੀ ਜਾਂਦਾ? ਲੀਡਰਾਂ ਨੇ ਦੇਸ ਖਾ ਲਿਆ, ਲੋਕੀ ਬਾਹਰਲੇ ਮੁਲਕ ਨੂੰ ਚੱਲੇ। ਲੀਡਰਾਂ ਨੇ ਦੇਸ ਖਾ ਲਿਆ, ਲੋਕੀ ਬਾਹਰਲੇ ਮੁਲਕ ਨੂੰ ਚੱਲੇ। ਲੀਡਰਾਂ ਨੇ ਦੇਸ ਮਾਂਜਤਾ।